ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਸਵਾਗਤ ਕਰ ਰਹੇ ਹਾਂ। ਅੱਜ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਸਿੱਧਾ ਥਾਈਲੈਂਡ। ਇਸ ਸਮੇਂ ਰਾਜਪੁਰੇ ਪਹੁੰਚ ਗਏ ਹਾਂ। ਮੇਰੀ ਫੈਮਿਲੀ, ਮੇਰੇ ਵਾਈਫ, ਦੋ ਬੱਚੇ, ਅਸੀਂ ਚਾਰੋਂ ਜਾਣੇ ਚੱਲੇ ਹਾਂ ਥਾਈਲੈਂਡ। ਔਰ ਅੱਜ ਤਰੀਕ ਹੈ ਚੌਵੀ ਜੂਨ, ਸਵੇਰ ਦੀ ਫਲਾਈਟ ਹੈ ਪੱਚੀ ਜੂਨ ਦੀ, ਛੇ ਵਜੇ ਦੀ ਫਲਾਈਟ ਹੈ ਔਰ ਆਪਾਂ ਚਾਰ ਘੰਟੇ ਚਾਲੀ ਮਿੰਟ ਦੇ ਵਿੱਚ ਫੂਕੇਟ ਪਹੁੰਚ ਜਾਣਾ ਥਾਈਲੈਂਡ ਦੇ ਵਿੱਚ। ਔਰ ਦੋ ਰਾਤਾਂ ਆਪਾਂ ਕਰਾਬੀ ਰਵਾਂਗੇ, ਤਿੰਨ ਰਾਤਾਂ ਫੂਕੇਟ ਰਵਾਂਗੇ। ਔਰ ਪਹਿਲੀ ਵਾਰੀ ਲਾਈਫ ਦੇ ਵਿੱਚ ਆਪਾਂ ਪਾਰਕ ਐਂਡ ਫਲਾਈ ਕਰ ਰਹੇ ਹਾਂ, ਮਤਲਬ ਏਅਰਪੋਰਟ ਤੇ ਗੱਡੀ ਪਾਰਕ ਕਰਾਂਗੇ ਔਰ ਇੱਥੋਂ ਆਪਾਂ ਫਲਾਈ ਕਰਾਂਗੇ ਔਰ ਪੰਜ ਦਿਨਾਂ ਬਾਅਦ ਵਾਪਸ ਆਪਾਂ ਗੱਡੀ ਚੱਕ ਕੇ ਫੇਰ ਆਵਾਂਗੇ। ਸੋ ਉਹਨੇ ਦਿਨ ਤੁਸੀਂ ਥਾਈਲੈਂਡ ਦੇ ਬਲੌਗਸ ਦੇਖੋਗੇ, ਥਾਈਲੈਂਡ ਦੀਆਂ ਵੀਡੀਓਜ਼ ਦੇਖੋਗੇ, ਕਿੰਨਾ ਖਰਚਾ ਆਇਆ ਔਰ ਕੀ ਕੁਛ ਕੀਤਾ ਔਰ ਕੀ ਕੁਛ ਥਾਈਲੈਂਡ 'ਚ ਹੈ, ਤੁਹਾਨੂੰ ਸਾਰਾ ਕੁਛ ਕੱਲੀ ਕੱਲੀ ਚੀਜ਼ ਦਿਖਾਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਸਾਰੀ ਥਾਈਲੈਂਡ ਦੀ ਸੀਰੀਜ਼ ਚੰਗੀ ਤਰ੍ਹਾਂ ਦੇਖਿਓ। ਸੋ ਇਸ ਸਮੇਂ ਮੈਂ ਹੈਗਾ ਰਾਜਪੁਰੇ, ਤੁਸੀਂ ਪਿੱਛੇ ਦੇਖ ਰਹੇ ਹੋਵੋਗੇ ਰਾਜਪੁਰਾ ਮੈਕਡੋਨਲਡ ਦਿਖ ਰਿਹਾ ਹੋਵੇਗਾ। ਫੈਮਿਲੀ ਪਹਿਲਾਂ ਰਾਜਪੁਰੇ ਪਹੁੰਚ ਗਈ। ਰਾਜਪੁਰੇ ਮੇਰੇ ਸਹੁਰੇ ਨੇ, ਉਹਨਾਂ ਨੂੰ ਉੱਥੋਂ ਪਿਕ ਕਰਨਾ, ਪਿਕ ਕਰਕੇ ਆਪਾਂ ਅੱਗੇ ਜਾਣਾ। ਸੋ ਆਓ ਚੱਲੀਏ ਤੁਹਾਨੂੰ ਲੈ ਕੇ ਵਰਚੁਅਲੀ ਮੇਰੇ ਨਾਲ ਥਾਈਲੈਂਡ। ਟਾਈਮ ਹੋ ਗਿਆ ਛੇ ਵੱਜ ਕੇ ਗਿਆਰਾਂ ਮਿੰਟ ਤੇ ਆਪਾਂ ਸਭ ਤੋਂ ਪਹਿਲਾਂ ਜਿਹੜਾ ਆਪਣਾ ਸਟਾਪੇਜ ਰਹੇਗਾ ਉਹ ਰਹੇਗਾ ਰਾਜਪੁਰਾ ਤੋਂ ਆਪਾਂ ਪਿਕ ਕਰਨਾ ਫੈਮਿਲੀ ਨੂੰ। ਉਸ ਤੋਂ ਬਾਅਦ ਆਪਾਂ ਅਮਨਸ ਹੋਟਲ ਕਰਕੇ ਆ ਕੁਰੂਕਸ਼ੇਤਰ ਤੋਂ ਪਹਿਲਾਂ, ਉੱਥੇ ਆਪਾਂ ਕੌਫੀ ਨਾਲ ਸੈਂਡਵਿਚ ਲਵਾਂਗੇ। ਫਿਰ ਆਪਾਂ ਢਾਈ ਘੰਟੇ ਦੀ ਰਾਈਡ ਫਿਰ ਕਰਾਂਗੇ। ਫਿਰ ਗੁਲਸ਼ਨ ਢਾਬਾ ਮੁਰਥਲ ਦੇ ਵਿੱਚ, ਉੱਥੇ ਆਪਾਂ ਹਲਕਾ ਜਿਹਾ ਡਿਨਰ ਕਰ ਲਾਂਗੇ, ਜ਼ਿਆਦਾ ਨਹੀਂ, ਇੱਕ ਅੱਧੀ ਆਪਾਂ ਚਪਾਤੀ ਲੈ ਲਾਂਗੇ ਜਾਂ ਕੁਝ ਵੀ ਇੱਕ ਲਾਈਟ ਡਿਨਰ ਕਰਾਂਗੇ। ਉਸ ਤੋਂ ਬਾਅਦ ਫਿਰ ਆਪਾਂ ਉਮੀਦ ਕਰਦੇ ਹਾਂ ਵੀ ਬਾਰਾਂ ਜਾਂ ਗਿਆਰਾਂ ਵਜੇ ਤੱਕ, ਨਹੀਂ ਬਾਰਾਂ ਜਾਂ ਉਮੀਦ ਕਰਦੇ ਹਾਂ ਆਪਾਂ ਬਾਰਾਂ ਵਜੇ ਤੱਕ ਆਪਾਂ ਦਿੱਲੀ ਏਅਰਪੋਰਟ ਪਹੁੰਚ ਜਾਂਗੇ ਤੇ ਉੱਥੇ ਫਿਰ ਆਪਾਂ ਜਲਦੀ ਚੈੱਕ ਇਨ ਕਰਕੇ ਫਿਰ ਆਪਾਂ ਤੁਹਾਨੂੰ ਅੱਜ ਉੱਥੇ ਜਿਹੜਾ ਲੌਂਜ ਹੈ ਉਹਨਾਂ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਦਿਦਾਰੇ ਕਰਾਉਣੇ ਨੇ, ਕਿਉਂਕਿ ਉੱਥੇ ਆਪਾਂ ਨੂੰ ਫੂਡ ਫ੍ਰੀ ਹੁੰਦਾ। ਅੱਗੇ ਵੀ ਆਪਾਂ ਬਹੁਤ ਟਾਈਮ ਯੂਜ਼ ਕੀਤਾ, ਪਰ ਇਸ ਵਾਰ ਫੈਮਿਲੀ ਆ, ਸੋ ਫੈਮਿਲੀ ਕਰਕੇ ਆਪਾਂ ਕੱਲੀ ਕੱਲੀ ਗੱਲ ਦਾ ਧਿਆਨ ਰੱਖਣਾ। ਸੋ ਆਓ ਚੱਲੀਏ। ਆਪਾਂ ਪਹੁੰਚ ਗਏ ਰਾਜਪੁਰਾ। ਰਾਜਪੁਰੇ ਆਪਾਂ ਕਬੀਰ ਉਹਨਾਂ ਨੂੰ ਕਰ ਲਿਆ ਪਿਕ। ਹੁਣ ਤੁਹਾਡੀ ਉਹਨਾਂ ਨਾਲ ਇੰਟਰੋਡਕਸ਼ਨ ਕਰਾਉਂਦੇ ਆ ਤੇ ਉਹਨਾਂ ਨੂੰ ਪੁੱਛਦੇ ਆ ਵੀ ਆਪਾਂ ਕਿੱਥੇ ਚੱਲੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਠੀਕ ਹਾਂ।
ਚੱਲੀਏ ਫਿਰ ਆਪਾਂ?
Yes, fully excited.
ਠੀਕ ਹੈ। ਇਹ ਹੈਗੀ ਜੀ ਕੇਤੀਆ। ਕੇਤੀਆ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
Very good. Kabir ਸਤਿ ਸ਼੍ਰੀ
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅੱਜ ਅਸੀਂ ਚੱਲੇ ਹਾਂ ਥਾਈਲੈਂਡ।
Very good. ਲਓ ਜੀ, ਇੱਥੇ ਆਪਾਂ ਨੂੰ ਵੱਜ ਗਏ ਤਕਰੀਬਨ ਸੱਤ। ਇਹ ਹੈ ਰਾਜਪੁਰਾ ਸ਼ਹਿਰ। ਹੁਣ ਆਪਾਂ ਜਾਣਾ ਸਿੱਧਾ ਦਿੱਲੀ ਏਅਰਪੋਰਟ ਔਰ ਇੱਥੋਂ ਜਿਹੜਾ ਅਰਾਈਵਲ ਹੈ ਗਿਆਰਾਂ ਵੱਜ ਕੇ ਤੇਰਾਂ ਮਿੰਟ ਦਾ ਕਹਿ ਰਹੇ ਨੇ, ਦੋ ਤਰਤਾਲੀ, ਮਤਲਬ ਦੋ ਸੌ ਤਰਤਾਲੀ ਕਿਲੋਮੀਟਰਸ। ਐਦਾਂ ਦਾ ਕੁਛ ਰਾਜਪੁਰਾ ਬਹੁਤ ਵਧੀਆ ਸ਼ਹਿਰ ਹੈ, ਇਹਨੂੰ ਗੇਟਵੇ ਆਫ ਪੰਜਾਬ ਕਿਹਾ ਜਾਂਦਾ। ਸੋ ਆਓ ਚੱਲੀਏ ਔਰ ਆਪਾਂ ਹੁਣ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਾਰੇ ਜਾਣੇ ਜੈਕਾਰਾ ਬੁਲਾਵਾਂਗੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਰਤ ਹੂੰ ਕਬ ਹੂੰ ਤੁਮੈ ਮਿਲਤ ਦੇ ਦਰ ਸਭ ਹੂੰ। ਜੇਤੇ ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਗੋਬਿੰਦ ਦਾਸ ਤੁਹਾਰ। ਕਰੋ ਚਿੰਤਾ ਤਿਸ ਹੀ ਮਤ ਕਰੋ ਚਿੰਤਾ। ਜਿਨ ਕੀਤੀ ਸੋ ਪਾਰ ਪਿਆ, ਕਉ ਨਾਨਕ ਕਰਤੇ ਕੱਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ।
ਠੀਕ ਪੰਦਰਾਂ ਮਿੰਟ ਬਾਅਦ ਆਪਾਂ ਪਹੁੰਚ ਗਏ ਸ਼ੰਭੂ, ਜਿੱਥੇ ਆਪਣਾ ਫਸਟ ਟੋਲ। ਸ਼ੰਭੂ ਤੁਹਾਨੂੰ ਪਤਾ ਹੀ ਸੀ, ਫਾਰਮਰ ਪ੍ਰੋਟੈਸਟ ਕਰਕੇ ਇੱਕ ਸਾਲ ਬੰਦ ਰਿਹਾ ਤੇ ਆਪਾਂ ਸਾਰੇ ਚੰਡੀਗੜ੍ਹ ਵਾਲੀ ਦੀ ਸਾਈਡ ਤੋਂ ਜਾਂਦੇ ਹੁੰਦੇ ਸੀ, ਤੇ ਅੱਜ ਆਪਾਂ ਸ਼ੰਭੂ ਤੋਂ ਫਿਰ ਕ੍ਰਾਸ ਕਰਨ ਲੱਗੇ ਹਾਂ। ਪੰਦਰਾਂ ਮਿੰਟ ਲੱਗੇ ਰਾਜਪੁਰੇ ਤੋਂ ਆਪਾਂ ਨੂੰ ਇੱਥੇ ਆਉਣ 'ਚ। ਔਰ ਕਬੀਰ ਕੀਤੀਆਂ ਉਹਨਾਂ ਨੇ ਆਪਣਾ ਬ੍ਰੈਡ ਵੀ ਸਟਾਰਟ ਕਰਤਾ। ਹਾਂਜੀ, ਯੰਮੀ ਹੈ ਕੀਤੀਆਂ?
ਯੈਸ।
ਓਕੇ, ਲਓ ਜੀ, ਫਸਟ ਟੋਲ ਕਟਾਈਏ ਆਪਾਂ। ਆਪਣਾ ਜਿਹੜਾ ਫਾਸਟ ਹੈਗਾ ਨਵਾਂ ਹੀ ਲਵਾਇਆ ਅੱਜ ਹੀ, ਔਰ ਦੇਖਦੇ ਹਾਂ ਇਹ ਚੱਲਦਾ ਜਾਂ ਨਹੀਂ ਚੱਲਦਾ। ਫਸਟ ਟੋਲ ਡਨ, ਸ਼ਾਟ ਲੈ ਨਹੀਂ ਪਾਏ, ਔਰ ਆਪਣਾ ਜਿਹੜਾ ਸਕੈਨਰ ਹੈ, ਜਿਹੜਾ ਆਪਣਾ ਫਾਸਟ ਹੈਗਾ, ਉਹ ਕੰਮ ਕਰਨਾ ਸਟਾਰਟ ਕਰਤਾ। Welcome to Haryana. ਆਪਾਂ ਹਰਿਆਣਾ ਚ ਆ ਗਏ। ਇੱਥੋਂ ਜਿਹੜਾ ਆਪਣਾ ਸਟਾਪੇਜ ਹੈ, ਜਿੱਥੇ ਆਪਾਂ ਕੁਝ ਖਾਣਾ ਪੀਣਾ, ਉਹ ਹੈ ਅਮਨਸ ਹੋਟਲ, ਕੁਰਕਸ਼ੇਤਰ ਦੇ ਨੀਅਰ ਅਬਾਊਟ ਆਏਗਾ। ਪਹਿਲਾਂ ਆਪਾਂ ਉੱਥੇ ਹੀ ਰੁਕਣਾ ਹੁਣ। ਸੋ ਆਓ ਚੱਲੀਏ। ਮੈਮ ਦਾ ਇਹ ਫਸਟ ਇੰਟਰਨੈਸ਼ਨਲ ਟ੍ਰਿਪ ਆ। ਮੈਂ ਤਾਂ ਇੱਕ ਦੋ ਵਾਰ ਅੱਗੇ ਥਾਈਲੈਂਡ ਗਿਆ ਜ਼ਰੂਰ। ਸੋ ਆਓ ਪੁੱਛਦੇ ਹਾਂ ਮੈਮ ਦਾ ਕੀ ਐਕਸਪੀਰੀਅੰਸ ਹੈ ਔਰ ਕੀ ਉਹਨਾਂ ਨੂੰ ਫੀਲ ਹੋ ਰਿਹਾ ਵੀ ਉਹ ਫਸਟ ਇੰਟਰਨੈਸ਼ਨਲ ਟ੍ਰਿਪ ਤੇ ਜਾ ਰਹੇ ਆ ਪੂਰੀ ਫੈਮਿਲੀ ਨਾਲ। ਹਾਂਜੀ, ਕਿੱਦਾਂ ਲੱਗ ਰਿਹਾ ਜੀ, ਦੱਸੋ ਤੁਸੀਂ।
ਬਹੁਤ ਵਧੀਆ ਲੱਗ ਰਿਹਾ ਮੈਨੂੰ।
ਹਾਂਜੀ
ਮੇਰਾ ਫਸਟ ਇੰਟਰਨੈਸ਼ਨਲ ਟ੍ਰਿਪ ਹੈ।
ਹਾਂਜੀ,
ਮੈਂ ਐਕਸਾਈਟਿਡ ਹਾਂ ਔਰ ਅਮ, ਦੇਖਦੇ ਹਾਂ ਹੁਣ ਅੱਗੇ ਐਕਸਪੀਰੀਅੰਸ ਕਿੱਦਾਂ ਦਾ ਹੋਊਗਾ। I think ਅੱਛਾ ਹੀ ਹੋਏਗਾ। ਸੋਹਣਾ ਲੱਗ ਰਿਹਾ ਅੱਜ ਤਾਂ ਸੋਚ ਕੇ ਹੀ ਪਹਿਲਾਂ ਤਾਂ ਵੀ ਰਿਫਰੈਸ਼ਿੰਗ ਜੇ ਟ੍ਰਿਪ ਲਈ ਚੱਲੇ ਹਾਂ ਹੁਣ ਅਸੀਂ।
ਚਲੋ thank you ਜੀ। ਸੋ ਇਹ ਸੀ ਮੈਡਮ ਦੇ ਰਿਵਿਊ। ਆਪਾਂ ਪਹੁੰਚ ਗਏ ਅੰਬਾਲਾ। ਉਹ ਸਾਹਮਣੇ ਆ ਗਿਆ ਜਿੱਥੇ ਜੱਗੀ ਸਿਟੀ ਸੈਂਟਰ ਹੈ।
ਹਰ ਗੁਣ ਸਦ ਹੀ ਆਖ ਵਿਖਾਣੈ, ਜਿਨ ਹਰ ਸੇਵਿਆ ਤਿਨ ਸੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕਿਆ ਸਭ।
ਪੂਰੇ ਚਾਲੀ ਮਿੰਟ ਦੀ ਡਰਾਈਵ ਤੋਂ ਬਾਅਦ ਆਪਾਂ ਰਾਜਪੁਰੇ ਤੋਂ ਚੱਲ ਕੇ ਆਪਾਂ ਪਹਿਲਾ ਸਟਾਪੇਜ ਲੈ ਲਿਆ ਅਮਨਸ, ਕਿਉਂਕਿ ਇਸ ਤੋਂ ਬਾਅਦ ਕੋਈ ਚੰਗੀ ਪੈਲੇਸ ਨਹੀਂ ਹੈ। ਇਹ ਸਭ ਤੋਂ ਵਧੀਆ ਇੱਥੇ ਸਟੇ ਹੈ। ਅਗਰ ਤੁਸੀਂ ਰੁਕੋ ਤਾਂ ਅਮਨਸ ਯਾਦ ਰੱਖਣਾ, ਕੁਰੂਕਸ਼ੇਤਰ ਤੋਂ ਪਹਿਲਾਂ ਆਉਂਦਾ। ਪਾਰਕਿੰਗ ਵੀ ਬਹੁਤ ਸੋਹਣੀ ਆ। ਇਹ ਹੈ ਅਮਨਸ। ਲਓ ਜੀ ਕਬੀਰ, ਗੈਟ ਰੈਡੀ ਹੋ ਜਾਓ ਹੁਣ, ਪਾ ਲਓ ਸ਼ੂਜ਼ ਆਪਣੇ ਸਾਰੇ।
ਪਾਣਾ ਪਾਣਾ ਪਾਪਾ ਫੋਨ ਹੀ ਪਾਣ ਲੱਗਿਆ।
ਯੈਸ ਯੈਸ ਕੀਤੀ ਤੁਸੀਂ। ਇਹ ਹੈ ਜੀ ਅਮਨਸ, ਦਿਖਾਉਂਦੇ ਆ ਤੁਹਾਨੂੰ। ਸਭ ਤੋਂ ਵੱਡੀ ਗੱਲ ਕੀ ਹੈ ਵੀ ਪਾਰਕਿੰਗ ਸੇਫ ਹੈ, ਹੈ ਨਾ? ਗੱਡੀ ਤੁਸੀਂ ਪਾਰਕ ਲਾਓ ਤੇ ਚਾਹ ਪਾਣੀ ਪੀਓ। ਬੈਠਣ ਦਾ ਹੀ ਬਹੁਤ ਸੋਹਣਾ ਸਿਸਟਮ ਆ, ਦੇਖ ਫੈਨਸ ਲੱਗੇ ਨੇ। ਵਾਹ ਵੀ ਵਾਹ, ਇਹ ਵਧੀਆ ਠੰਡੀ ਠੰਡੀ ਹਵਾ। ਕਬੀਰ ਹੁਣੀ ਗਏ ਆ ਕੈਂਡੀ ਲੈਣ, ਸੋ ਦੇਖੀਏ ਕੀ ਲੈ ਰਹੇ ਆ ਅੰਦਰ। ਹਾਂਜੀ, ਕੀ ਲੈ ਰਹੇ ਹੋ?
ਨਹੀਂ ਨਹੀਂ M and M ਖਾ ਕੇ ਨਹੀਂ।
ਹਾਂਜੀ ਸਰ,
कभी लंच देखो कौन से लेना है।
ਲਓ ਕੈਂਡੀਆਂ ਲਓ। ਤੁਸੀਂ ਲੀਚੀ ਘਰ ਤੋਂ ਲੈ ਕੇ ਆਏ ਸੀ? ਲੀਚੀ, ਹਾਂ ਠੀਕ ਹੈ।
ਹਾਂਜੀ,
ਕੇਤੀਆ ਲੀਚੀ ਖਾ ਰਹੇ ਹੋ ਤੁਸੀਂ? ਕਬੀਰ ਤੁਸੀਂ?
ਆਹ
ਆਪਾਂ ਮੰਗਾਏ ਆ ਪਕੌੜੇ ਨਾਲ ਕੌਫੀ। ਦੇਖੀ ਹੌਟ ਹੋਏਗੀ ਕਬੀਰ, ਧਿਆਨ ਨਾਲ।
ਬਾਬਾ, ਇਹ ਕੀ ਆ?
ਇਹ ਪਕੌੜੇ ਆ, ਪਕੌੜੇ ਖਾਓਗੇ ਤੁਸੀਂ?
ਗੋਲ ਗੋਲ ਪਕਾ ਲੈ।
ਯੈਸ, ਗੋਲ ਗੋਲ ਪਕੌੜੇ। ਓਕੇ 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 ਓਕੇ, ਆਪਾਂ ਦਿੰਦੇ ਆ ਤੁਹਾਨੂੰ। ਲਓ ਜੀ, ਹੁਣ ਪਕੌੜੇ ਔਰ ਕੌਫੀ ਆਪਾਂ ਤੁਹਾਨੂੰ ਦੱਸਦੇ ਆ ਕਿਦਾਂ ਦੀ ਸੀ। ਇਹ ਪਕੌੜੇ ਆ, ਮਿਰਚ ਹੈ, ਇੱਕ ਆਲੂ ਹੈ।
ਵਧੀਆ ਨਹੀਂ ਲੱਗਿਆ।
ਲਓ ਰਿਵਿਊ ਦੇਤਾ। ਕਿਵੇਂ, ਟੇਸਟ ਨਹੀਂ ਲੱਗਿਆ?
ਨਾ।
ਕਿਉਂ?
ਫਰੈਸ਼ ਲਾਈਮ ਲੈ ਲਓ।
ਚਲੋ ਅੱਛਾ ਸੱਚ, ਆਪਾਂ ਫਰੈਸ਼ ਲਾਈਮ ਵੀ ਮੰਗਾਇਆ ਸੀ।
ਮੰਮਾ, ਉਹ ਦੇਖੋ ਜਿਹੜਾ ਤੁਸੀਂ ਕਹਿੰਦੇ ਸੀ।
ਬਹੁਤ ਸੋਹਣੀ ਹਵਾ ਚੱਲਦੀ ਆ, ਇਦਾਂ ਦਾ ਕੁਝ ਵਿਊ। ਇਸ ਸਮੇਂ ਆਪਾਂ ਹੈਗੇ ਅਮਨਸ ਹੋਟਲ ਦੇ। ਹਾਂਜੀ ਬੇਬਾ, ਕਿਵੇਂ ਲੱਗੇ ਤੁਹਾਨੂੰ ਪਕੌੜੇ?
ਟੇਸਟੀ ਸੀ।
ਨਾਈਸ ਸੀਗੇ।
ਨਾਈਸ।
ਦਸ ਚੋਂ ਕਿੰਨੇ ਨੰਬਰ?
Eight.
ਅੱਠ ਨੰਬਰ। ਠੀਕ, ਚੱਲ ਪਏ ਆਪਾਂ ਸਾਢੇ ਅੱਠ, ਤਕਰੀਬਨ ਅੱਧਾ ਪੌਣਾ ਘੰਟਾ ਆਪਾਂ ਰੈਸਟ ਕੀਤੀ ਔਰ ਹੁਣ ਆਪਾਂ ਅਮਨਸ ਹੋਟਲ ਤੋਂ ਚੱਲ ਪਏ। ਹੁਣ ਜਿਹੜਾ ਨੈਕਸਟ ਆਪਾਂ ਰੁਕਣਾ ਉਹ ਹੈ ਆਪਣਾ ਗੁਲਸ਼ਨ ਢਾਬਾ, ਜਿਹੜਾ ਇੱਥੋਂ ਇੱਕ ਸੌ ਸੱਤਰ ਸੱਤ ਹੋ ਜਾ ਬਈ ਡਾਰਕ, ਇੱਕ ਸੌ ਸੱਤਰ ਕਿਲੋਮੀਟਰ ਆ ਔਰ ਦੋ ਘੰਟੇ ਅੱਠ ਮਿੰਟ ਦੀ ਡਰਾਈਵ ਆ। ਹੁਣ ਆਪਾਂ ਕਿਤੇ ਪੌਜ਼ ਨਹੀਂ ਮਾਰਨਾ, ਹੁਣ ਆਪਾਂ ਰੈਗੂਲਰ ਚੱਲਣਾ। ਹਾਂਜੀ ਕਬੀਰ, ਕੇਤੀਆ, ਸਾਰੇ ਜਾਣੇ ਚੱਲੀਏ ਫਿਰ, let's go.
Let's go move.
Okay, ਹਾਂਜੀ ਮੈਮ, ਤੁਸੀਂ ਵੀ ਦੱਸ ਦਿਓ।
Yes, let's go.
ਚਲੋ let's go, ਆਓ ਚੱਲੀਏ ਜੀ।
Let's go move.
ਇੱਥੇ ਇਲੈਕਟ੍ਰਿਕ ਕਾਰ ਵੀ ਤੁਸੀਂ ਚਾਰਜ ਕਰ ਸਕਦੇ ਹੋ ਅਮਨਸ ਹੋਟਲ ਦੇ। ਆਓ ਜੀ ਚੱਲੀਏ।
Papa.
ਦਸ ਵੱਜ ਗਏ, ਤਕਰੀਬਨ ਦਸ ਕੁ ਵਜੇ ਆਪਾਂ ਪਹੁੰਚ ਗਏ ਗੁਲਸ਼ਨ ਢਾਬੇ ਦੇ ਨੇੜੇ। ਰਹਿ ਗਿਆ ਸਿਰਫ ਪੰਜ ਕਿਲੋਮੀਟਰ। ਇਹ ਹੈ ਬੀਕਾਨੇਰ ਵਾਲਾ। ਇੱਥੇ ਹੀ ਇੱਕ ਫੇਮਸ ਢਾਬਾ ਹੈ ਸੁਖਦੇਵ ਢਾਬਾ, ਉਹ ਵੀ ਇੱਧਰ ਹੀ ਹੈ। ਢਾਬੇ ਢਾਬੇ ਸ਼ੁਰੂ ਹੋ ਜਾਂਦੇ ਆ ਮੁਰਥਲ ਦੇ ਵਿੱਚ। ਮੰਨਤ ਹਵੇਲੀ ਆ ਗਿਆ ਇੱਧਰ ਸਾਈਡ ਤੇ। ਰਾਈਡ ਬਹੁਤ ਵਧੀਆ ਰਹੀ, ਕਿਉਂਕਿ ਇਹ ਨਾ ਕੱਲ ਦੀ ਐਕਸਾਈਟਮੈਂਟ ਬਹੁਤ ਜ਼ਿਆਦਾ ਸੀਗੀ ਵੀ ਆਪਾਂ ਟ੍ਰਿਪ ਤੇ ਜਾਣਾ, ਉਸ ਕਰਕੇ ਕੱਲ ਰਾਤ ਨੀਂਦ ਨਹੀਂ ਆਈ ਤੇ ਅੱਜ ਵੀ ਸਵੇਰੇ ਸਾਰਾ ਦਿਨ ਕਲੀਨਿਕ ਤੇ ਕੰਮ ਕੀਤਾ ਆਪਾਂ, ਪੇਸ਼ੈਂਟਸ ਦੇਖੇ। ਇਸ ਕਰਕੇ ਹੁਣ ਥੋੜਾ ਜਿਹਾ ਜਿਵੇਂ ਦਸ ਕਿਲੋਮੀਟਰ ਰਹਿ ਗਏ ਸੀ, ਥੋੜਾ ਔਖਾ ਜਿਹਾ ਲੱਗਿਆ, ਪਰ ਨਹੀਂ, ਹੁਣ ਆਪਾਂ ਇੱਥੇ ਫਰੈਸ਼ ਹੋ ਕੇ ਕਾਫੀ ਪੀ ਕੇ ਫਿਰ ਆਪਾਂ ਅੱਗੇ ਚੱਲਾਂਗੇ। ਮਤਲਬ ਇੱਕ ਘੰਟਾ ਦੇ ਅਰਾਊਂਡ ਇੱਥੇ ਆਪਾਂ ਰੈਸਟ ਕਰਾਂਗੇ। ਇਹ ਰਿਹਾ ਅਮਰੀਕ ਸੁਖਦੇਵ ਢਾਬਾ, ਜਿਹੜਾ ਫੇਮਸ ਹੈ ਸਭ ਤੋਂ। ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਉਦੋਂ ਅਸੀਂ ਇੱਥੇ ਰੁਕਦੇ ਹੁੰਦੇ ਸੀ ਇਸ ਜਗ੍ਹਾ ਤੇ। ਰਸ਼ ਦੇਖੋ ਕਿੰਨਾ ਉੱਥੇ। ਇਹ ਆ ਅਮਰੀਕ ਸੁਖਦੇਵ ਢਾਬਾ। ਚਲੋ ਜੀ, ਹੁਣ ਅੱਗੇ ਚੱਲਦੇ ਹਾਂ ਆਪਾਂ। ਹਾਂਜੀ
ਇਹ ਤਾਂ ਮਜ਼ੇ ਝੂਲੇ ਵੀ ਆ।
ਹਾਂਜੀ, ਅੱਛਾ ਕੀਤੀਆਂ, ਓਕੇ। ਕੀਤੀਆਂ ਹੁਣੀ ਪਿੱਛੇ ਨੇ, ਸੁੱਤੇ ਨਹੀਂਗੇ, ਗੱਲਾਂ ਕਰਦੇ ਆ ਦੋਨੇ ਭੈਣ ਭਰਾ। ਚਲੋ ਮੈਮ, ਤੁਸੀਂ ਠੀਕ ਹੋ?
ਬਾਏ।
ਚਲੋ ਠੀਕ ਹੈ ਜੀ, ਹੁਣ ਆਪਾਂ ਸਿੱਧਾ ਮਿਲਦੇ ਹਾਂ ਗੁਲਸ਼ਨ ਢਾਬੇ ਤੇ। ਗੁਲਸ਼ਨ ਢਾਬੇ ਤੇ ਪਹੁੰਚ ਗਏ ਆਪਾਂ, ਗੱਡੀ ਕਰਤੀ ਪਾਰਕ। ਹੁਣ ਆਪਾਂ ਚੱਲਦੇ ਹਾਂ ਅੰਦਰ, ਪਹਿਲਾਂ ਵਾਸ਼ਰੂਮ ਕਰਾਂਗੇ, ਫਿਰ ਆਪਾਂ ਖਾਣਾ ਖਾਵਾਂਗੇ। ਤੁਹਾਨੂੰ ਦੱਸਦੇ ਹਾਂ ਕੀ ਆਰਡਰ ਕੀਤਾ ਔਰ ਕੀ ਮੰਗਵਾਇਆ। ਸੋ ਆਓ, ਬੱਚਿਆਂ ਲਈ ਪੀਜ਼ਾ ਮੰਗਾਇਆ। ਕਿਵੇਂ ਲੱਗਿਆ ਪੀਜ਼ਾ?
ਪੀਜ਼ਾ ਲਾਈਕ ਕੀਤਾ ਬੱਚਿਆਂ ਨੇ।
ਲਾਈਕ ਕੀਤਾ? ਹਾਂਜੀ ਕਬੀਰ ਸਰ, ਯਮੀ ਲੱਗਿਆ?
ਯਮੀ।
ਓਕੇ, ਦਿਖਾ ਦਿਓ ਇੱਕ ਵਾਰੀ। Very nice. ਓਏ ਕਬੀਰ, ਕਾਰ ਕਿਹੜੀ ਲਈ ਆ ਇਹ? ਇਹ ਕਿਹੜੀ ਕਾਰ ਆ?
ਇਨੋਵਾ।
ਇਨੋਵਾ, ਓਕੇ। ਲੱਛਾ ਪਰੌਂਠਾ ਮੰਗਾਇਆ ਆਪਾਂ, ਬਹੁਤ ਸਵਾਦ ਹੋਏਗਾ ਇਹ। ਇਹ ਹੈਗਾ ਪਨੀਰ ਦੀ ਇੱਕ ਆਈਟਮ।
ਹਾਂਜੀ ਭਾਈ, ਪਨੀਰ ਬਟਰ ਮਸਾਲਾ।
ਕਿਹੜਾ ਪਨੀਰ ਹੈ? ਪਨੀਰ ਬਟਰ ਮਸਾਲਾ ਔਰ ਉਹ ਯੈਲੋ ਦਾਲ।
ਇਹ ਦਾਲ ਦਾਲ।
ਓਕੇ, ਨਾਲ ਹੋ ਗਈ ਗ੍ਰੀਨ ਸੌਸ ਤੇ ਪਿਆਜ਼ ਤੇ ਮੱਖਣ। ਇਹਨਾਂ ਨੇ ਛਕ ਲਿਆ ਖਾਣਾ ਔਰ ਇਹ ਇੰਜੋਏ ਕਰ ਰਹੇ ਆ। ਚਲੋ ਜੀ, ਕਰੀਏ ਸ਼ੁਰੂ। ਖਾਣਾ ਬਹੁਤ ਟੇਸਟੀ ਸੀ। ਹੁਣ ਲਾਸਟ ਜਲੇਬੀ। ਕਿਵੇਂ ਲੱਗਿਆ ਖਾਣਾ ਬੇਬਾ?
ਖਾਣਾ ਬਹੁਤ ਟੇਸਟੀ।
ਬਹੁਤ ਵਧੀਆ ਸੀ। ਕਬੀਰ ਆਜੋ, ਜਲੇਬੀ।
ਨਾ।
ਨੋ? ਓਕੇ। ਕੇਤੀਆ, ਜਲੇਬੀ ਲਾਉਂਗੇ? ਜਲੇਬੀ ਲਓ ਜੀ, ਕਰੋ ਟੇਸਟ। ਪੌਣੇ ਬਾਰਾਂ ਹੋ ਗਏ। ਗੁਲਸ਼ਨ ਢਾਬੇ ਤੇ ਆਪਾਂ ਕੀਤਾ ਸਾਰਿਆਂ ਨੇ ਡਿਨਰ ਕੀਤੀ ਆ, ਕਬੀਰ ਉਹਨਾਂ ਨੇ ਵੀ ਇੰਜੋਏ ਕੀਤਾ। ਹੁਣ ਆਪਾਂ ਚੱਲਣਾ ਨੈਕਸਟ ਇੱਥੋਂ ਏਅਰਪੋਰਟ, ਜਿੱਥੇ ਆਪਾਂ ਨੂੰ ਲੱਗੇਗਾ ਡੇਢ ਘੰਟਾ। ਪੂਰੇ ਇੱਕ ਵਜੇ ਦੇ ਆਸ-ਪਾਸ ਆਪਾਂ ਉੱਥੇ ਪਹੁੰਚਾਂਗੇ। ਰੌਣਕਾਂ ਬਹੁਤ ਸੀਗੀਆਂ ਇੱਥੇ। ਸੋ ਹੁਣ ਆਪਾਂ ਚੱਲਦੇ ਆਂ ਏਅਰਪੋਰਟ। ਆਓ ਜੀ, ਚਲਿਏ ਬਈ।
Yes.
Okay, go. Okay, finally ਆਪਾਂ ਗੱਡੀ ਪਾਰਕ ਕਰਤੀ। ਹੁਣ ਆਪਾਂ ਨੈਕਸਟ ਚੱਲਦੇ ਆਂ। ਕੇਤੀਆ, ਰੈਡੀ? ਚਲਿਏ? ਓ ਮੇਰਾ ਪੁੱਤੂ। ਆਪਾਂ ਬੈਗ ਸਬਮਿਟ ਕਰਤੇ ਆਪਣੇ, ਮਿੰਟ ਪੰਜ ਲੱਗੇ। ਇੰਡੀਗੋ ਦੀ ਸਰਵਿਸ ਬਹੁਤ ਗੁੱਡ ਸੀ। ਭਾਰ ਸਾਡਾ ਸੀਗਾ ਚਾਰੇ ਟੈਚੀਆਂ ਦਾ ਸੱਠ ਕਿਲੋ, ਅੱਸੀ ਅਲਾਊਡ ਸੀਗਾ। ਡਨ। ਕਬੀਰ ਹੁਣੀ ਫਨ ਕਰ ਰਿਹਾ ਪੂਰਾ। ਇੱਕ ਹੈਂਡਬੈਗ ਆਪਾਂ ਆਹ ਰੱਖ ਲਿਆ, ਇੱਕ ਮੇਰੇ ਮੋਢੇ ਤੇ ਟੰਗਿਆ ਹੋਇਆ। ਸੋ ਆਓ ਹੁਣ ਨੈਕਸਟ ਚੱਲੀਏ ਆਪਾਂ ਇਮੀਗ੍ਰੇਸ਼ਨ ਵੱਲ। ਅਸੀਂ ਨਾ ਲੌਂਜ ਦੇ ਅੰਦਰ ਆਏ ਆ, ਬਹੁਤ ਸੋਹਣਾ ਅੰਦਰੋਂ ਬਣਿਆ ਹੋਇਆ। ਹਜੇ ਸਾਰਾ ਕੁਝ ਸਹੀ ਹੋ ਗਿਆ, ਸਮੂਥ ਹੋ ਗਿਆ ਐਵਰੀਥਿੰਗ। ਹੁਣ ਆਪਾਂ ਬਸ ਵੇਟ ਕਰਦੇ ਇੱਥੇ ਕੁਝ। ਬਹੁਤ ਸੋਹਣਾ ਮ- ਦੇਖੋ ਤੁਸੀਂ, ਬਹੁਤ ਜ਼ਿਆਦਾ ਵਧੀਆ ਬਣਿਆ ਹੋਇਆ ਬੈਠਣ ਨੂੰ। ਸਾਢੇ ਚਾਰ ਹੋ ਗਏ, ਆਪਾਂ ਉੱਥੇ ਲੌਂਜ 'ਚ ਬੈਠੇ ਸੀਗੇ। ਸਾਹਮਣੇ ਹੋ ਰਿਹਾ ਆਪਣਾ ਇਨਕਾਮ ਲੌਂਜ। ਕਬੀਰ ਉਹਨਾਂ ਨੇ ਬਹੁਤ ਇੰਜੋਏ ਕੀਤਾ ਉੱਥੇ ਫੂਡ, ਤੇ ਮੈਂ ਵੀ ਰੈਡੀ, ਕੇਤੀਆ ਵੀ ਰੈਡੀ। ਇਹ ਸਾਰਾ ਅੰਦਰ ਦਾ ਏਅਰਪੋਰਟ ਦਾ ਵਿਊ। ਰੈਸਟ ਕੀਤੀ, ਥੱਕ ਗਏ ਸੀਗੇ। ਸੋ ਹੁਣ ਆਪਾਂ ਚੱਲਦੇ ਆਂ ਆਪਣੇ ਗੇਟ ਵੱਲ। ਅੱਠ ਸਮਥਿੰਗ ਆਪਣਾ ਗੇਟ ਏਰੀਆ, ਐਰੋਪਲੇਨ ਇਮੀਰੇਟਸ। ਕਬੀਰ, ਚਲੀਏ? ਜਿੱਥੇ ਆਪਾਂ ਪਹਿਲਾਂ ਬੈਠੇ ਸੀਗੇ ਉਹ ਸੀਗਾ ਗੇਟ ਅੱਠ ਬੀ, ਤੇ ਹੁਣ ਆਪਾਂ ਆ ਗਏ ਦਸ ਦੇ ਰਾਉਂਡ ਅਬਾਊਟ। ਇੱਥੇ ਮਤਲਬ ਕਿਸੇ ਹੋਰ ਫਲਾਈਟ ਦਾ ਹੈਗਾ, ਉੱਥੇ ਰਸ਼ ਬਹੁਤ ਸੀਗਾ। ਇੱਥੇ ਆਰਾਮ ਨਾਲ ਬੈਠੇ ਆ ਰਿਲੈਕਸ ਹੋ ਕੇ, ਬਹੁਤ ਸ਼ਾਂਤੀ ਹੈ ਇੱਥੇ, ਉੱਥੇ ਰਸ਼ ਜ਼ਿਆਦਾ ਸੀਗਾ। ਸੋ ਹੁਣ ਆਪਾਂ ਮਤਲਬ ਪੰਜ ਵੀਹ ਤੇ ਸਟਾਰਟ ਹੋਏਗਾ, ਪਰ ਆਪਾਂ ਥੋੜ੍ਹਾ ਜਿਹਾ ਲੇਟ ਐਂਟਰੀ ਕਰਾਂਗੇ, ਪਹਿਲਾਂ ਨਹੀਂ ਜਾਵਾਂਗੇ, ਕਿਉਂਕਿ ਪਹਿਲਾਂ ਉਹਨਾਂ ਨੇ ਬਿਠਾਈ ਹੋਈ ਰੱਖਣਾ, ਕਿਉਂਕਿ ਜਿਹੜਾ ਡਿਪਾਰਚਰ ਟਾਈਮ ਆ ਉਹ ਛੇ ਵੀਹ ਕੁ ਦੇ ਰਾਊਂਡ ਹੈ। ਸੋ ਆਪਾਂ ਆਰਾਮ ਨਾਲ ਬੈਠੇ ਹਾਂ। ਕਬੀਰ ਕੇਤੀਆ ਹੁਣੀ ਉਧਰ ਖੇਡ ਰਹੇ ਆ ਔਰ ਮੈਡਮ ਵੀਡੀਓ ਬਣਾ ਰਹੇ ਆ। ਉਹ ਆ ਗਏ। ਕੇਤੀਆ, ਗੱਲ ਸੁਣਿਓ, ਸ਼ੂ ਪਾ ਲਓ ਪਲੀਜ਼। ਆਜੋ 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 ਆਜੋ। ਇਹਨਾਂ ਨੂੰ ਮੌਜਾਂ ਲੱਗੀਆਂ ਨੇ, ਦੇਖੋ ਤੁਸੀਂ। ਉਹ ਗਿਰ ਗਿਆ। ਆ ਜਾ ਆ ਜਾ ਆ ਜਾ ਆ ਜਾ। ਵੈਰੀ ਨਾਈਸ। ਪਾਓ ਚੱਪਲਾਂ ਪਾਓ। ਕਬੀਰ, ਉਰੇ ਆਓ ਤੁਸੀਂ ਵੀ। ਹਾਂਜੀ, ਉਧਰ ਬੈਲ ਹਾਈ ਕਰ ਦਿਓ ਸਾਰਿਆਂ ਨੂੰ। ਯੈਸ, ਚਲੋ ਜੀ, ਹੁਣ ਤੁਹਾਨੂੰ ਮਿਲਾਂਗੇ ਸਿੱਧਾ ਆਪਾਂ ਐਰੋਪਲੇਨ 'ਚ। ਦਿਨ ਚੜ ਗਿਆ, ਹੋ ਰਿਹਾ ਆਪਣਾ ਇਸ ਪਲੇਨ 'ਚ ਆਪਾਂ ਜਾਣਾ ਫੁਕੇਟ। ਚਲੋ ਕਬੀਰ, ਚਲੋ ਚਲੋ।
ਪਲੇਨ ਪੂਰਾ ਫੁੱਲ ਚੱਲਿਆ, ਇੱਕ ਵੀ ਸੀਟ ਖਾਲੀ ਨਹੀਂ ਹੈ। Air India. Finally enter ਹੋ ਗਏ, ਪਲੇਨ ਪੂਰਾ ਫੁੱਲ ਆ ਦੇਖੋ। Welcome.
ਇਹਨੂੰ ਕੋਈ ਗੱਲ।
ਇੰਡੀਆ ਕਦੋਂ ਖਾਤਾ ਕਬੀਰ, ਠੀਕ ਹੈ, ਮਜ਼ਾ ਆ ਰਿਹਾ।
Where's your car, Kabir? ਤੁਸੀਂ ਆਪਣੀ ਕਾਰ ਅੱਗੇ ਰੱਖ ਲਓ। I want ਕਿੰਨੀ ਕੋ ਬਤਾਨਾ ਕਿ ਉਹ ਸੋਨਾ ਸੋਨਾ।
ਸਾਰਾ ਪਲੇਨ ਪੂਰਾ ਫੁੱਲ ਹੈ, ਤੁਸੀਂ ਦੇਖੋ ਇੱਕ ਵੀ ਸੀਟ ਖਾਲੀ ਨਹੀਂ ਹੈ। ਇਸ ਕਰਕੇ ਵੀ ਥੋੜ੍ਹਾ ਜਿਹਾ ਇਹਨਾਂ ਨੇ ਟਾਈਮ ਵੱਧ ਲਾਤਾ ਸੀਗਾ। ਪਰ ਇੱਕ ਗੱਲ ਸਮਝ ਨਹੀਂ ਆਉਂਦੀ, ਜਿਹੜਾ ਆਹ ਧੂੰਆਂ ਜਿਹਾ ਹੁੰਦਾ ਇਹ ਜਾਂ ਏ ਸੀ ਦਾ ਹੁੰਦਾ ਜਾਂ ਕਾਹਦਾ ਹੁੰਦਾ। ਇੱਕ ਵਾਰੀ ਤਾਂ ਇੰਨਾ ਕਰਤਾ ਸੀਗਾ, ਪਰ ਇੱਥੇ ਏ ਸੀ ਬੰਦ ਸੀਗੇ। ਇਹਦਾ ਸਾਨੂੰ ਜ਼ਰੂਰ ਦੱਸਿਓ ਅਗਰ ਤੁਹਾਨੂੰ ਪਤਾ ਹੋਵੇ ਵੀ ਇਹ ਕਾਹਦਾ ਧੂੰਆਂ ਹੁੰਦਾ, ਕਿਉਂਕਿ ਇਹ ਮੈਂ ਬਾਅਦ 'ਚ ਰਿਕਾਰਡ ਕਰਕੇ ਪਿੱਛੇ ਐਡ ਕਰ ਰਿਹਾ ਵਾਂ। ਅਗਰ ਤੁਹਾਨੂੰ ਪਤਾ ਹੋਵੇ ਵੀ ਇਹ ਧੂੰਆਂ ਕਿਉਂ ਹੁੰਦਾ। ਪਰ ਜਿੰਨਾ ਟਾਈਮ ਪਲੇਨ ਖੜ੍ਹਾ ਹੁੰਦਾ ਉਦੋਂ ਹੀ ਹੁੰਦਾ, ਜਦੋਂ ਪਲੇਨ ਆਪਣਾ ਡਿਪਾਰਟ ਹੋ ਜਾਂਦਾ ਫਿਰ ਨਹੀਂ ਇਹ ਹੁੰਦਾ। ਸੋ ਇਸ ਕਰਕੇ ਜ਼ਰੂਰ ਦੱਸਣਾ। ਪੂਰੇ ਚਾਰ ਘੰਟੇ ਦੇ ਵਿੱਚ ਆਪਣੀ ਫਲਾਈਟ ਫੂਕੇਟ ਪਹੁੰਚ ਗਈ ਸੀਗੀ ਅਤੇ ਸਫ਼ਰ ਬਹੁਤ ਵਧੀਆ ਸੀਗਾ। ਰਾਸਤੇ ਵਿੱਚ ਮੀਲ ਇਨਕਲੂਡ ਨਹੀਂ ਸੀ, ਉਹ ਇਹਨਾਂ ਨੇ ਆਪਾਂ ਨੂੰ ਅਗਰ ਤੁਸੀਂ ਕੁਛ ਲੈਣਾ ਸੀ ਤਾਂ ਆਪਾਂ ਲੈ ਸਕਦੇ ਸੀਗੇ। ਸੋ ਆਓ ਚੱਲੀਏ ਅੰਦਰ। ਫਾਈਨਲੀ ਜੀ ਆਪਾਂ ਪਹੁੰਚ ਗਏ ਫੂਕੇਟ, ਬਿਲਕੁਲ ਰਾਈਟ ਟਾਈਮ ਤੇ, ਫੋਰ ਆਵਰ। ਸਟਾਫ ਬਹੁਤ ਵਧੀਆ ਸੀ।
Bye, thank you.
ਸਤਿ ਸ਼੍ਰੀ ਅਕਾਲ ਮੈਮ, ਸਤਿ ਸ਼੍ਰੀ ਅਕਾਲ। Welcome to Phuket. ਹੁਣ ਸਭ ਤੋਂ ਪਹਿਲਾਂ ਆਪਾਂ ਕਰਾਵਾਂਗੇ ਇਮੀਗ੍ਰੇਸ਼ਨ, ਬਸ ਉਸ ਤੋਂ ਬਾਅਦ ਫਿਰ ਸੌਖਾ ਹੀ ਕੰਮ ਆ। ਪਹਿਲਾਂ ਇੱਧਰ ਵਾਸ਼ਰੂਮਸ ਯੂਜ਼ ਕੀਤੇ ਆਪਾਂ। ਆ ਜਾਓ ਕਬੀਰ। ਫਾਈਨਲੀ ਆਪਾਂ ਆ ਗਏ ਬਾਹਰ ਤੇ ਠੀਕ ਹੋ? ਮੈਂ ਆਇਆ ਕਬੀਰ, ਓਕੇ। ਇੱਥੇ ਆਪਣਾ ਨੇਮ ਹੋਏਗਾ ਕਿਤੇ ਜਿੱਥੋਂ ਆਪਾਂ ਟੈਕਸੀ ਬੁੱਕ ਕੀਤੀ ਹੈ। ਮੇਰੇ ਖਿਆਲ ਆਪਾਂ ਨੂੰ ਲੱਭਣਾ ਪੈਣਾ। ਫੋਰ ਨੰਬਰ ਗੇਟ ਕੋਲ ਹੀ ਸੀਗਾ। ਸਰ ਗੁਰਸ਼ੇਰ ਸਿੰਘ ਸਰਾਂ, ਮਿਸਟਰ ਪ੍ਰਭਜੋਤ ਸਿੰਘ, ਆ ਰਿਹਾ ਆਪਣਾ ਨੇਮ ਸੀ, ਡਾਕਟਰ ਗੁਰਸ਼ੇਰ ਸਿੰਘ ਸਰ। ਆਪਾਂ ਨੂੰ ਲੈਣਾ ਹੈ ਅੰਕਨ, ਈ ਸੀ you Max ਆਪਣੀ ਗੱਡੀ ਆਈ ਔਰ ਸਮਾਨ ਸਾਰਾ ਪਿੱਛੇ ਰੱਖਤਾ। ਹਾਂਜੀ ਚਲਿਏ, ਆਜੋ। ਠੀਕ ਹੋ, ਕੰਫਰਟੇਬਲ ਹੋ ਸਾਰੇ? ਉਹ ਯਾਰ ਇੱਕ ਬੈਗ ਰਹਿ ਗਿਆ।
ਇੱਥੋਂ how far Krabi from here? It's okay.
Two hour.
ਇੱਥੋਂ ਆਪਾਂ ਨੂੰ ਪੂਰੇ ਦੋ ਘੰਟੇ ਲੱਗਣੇ ਆ ਔਰ ਆਪਾਂ ਚੱਲੇ ਆ। ਮੈਡਮ ਆਪਣੇ ਨਾਲ ਡਰਾਈਵ ਕਰ ਰਹੇ ਨੇ, ਕਬੀਰ ਹੁਣੀ ਹੈਪੀ ਨੇ। ਖੁਸ਼ ਹੋ ਗੇਤੀਆ?
ਹਾਂਜੀ।
ਚਲੋ ਚਲੀਏ ਹੁਣ ਆਪਾਂ। ਭੁੱਖ ਲੱਗੀ ਆ, ਆਪਾਂ ਕੁਝ ਖਾਣਾ ਪਹਿਲਾਂ ਰਸਤੇ 'ਚ, ਠੀਕ ਹੈ? ਗੱਡੀ ਬਹੁਤ ਸੋਹਣੀ ਆ, ਆਟੋਮੈਟਿਕ ਹੈ, ਈਸੂਯੂ ਮੈਕਸ।
ਸੱਚ ਅੱਧਾ ਗਿਆਨ
ਚੌਵੀ ਘੰਟੇ ਬਾਅਦ ਆਪਾਂ ਪਹੁੰਚ ਗਏ ਆਪਣੇ ਹੋਟਲ ਚੱਡਾ ਥਾਈ ਵਿਲੇਜ। ਕੱਲ ਆਪਾਂ ਸ਼ਾਮ ਨੂੰ ਚਾਰ ਵਜੇ ਮੁੱਲਾਪੁਰ ਦਾਖਾ ਤੋਂ ਚੱਲੇ ਸੀ ਔਰ ਹੁਣ ਜਾ ਕੇ ਪਹੁੰਚੇ ਆਪਾਂ ਕਰਾਬੀ। ਇਹ ਆਪਣਾ ਹੋਟਲ, ਇਹ ਭੈਣ ਆਪਾਂ ਨੂੰ ਲੈ ਕੇ ਆਈ, ਇਹਦਾ ਬਹੁਤ ਬਹੁਤ ਧੰਨਵਾਦ। ਇਹਨੇ ਸਾਰੇ ਰਾਹ ਹਾਰਨ ਨਹੀਂ ਭੈਣ ਨੇ ਵਜਾਇਆ ਔਰ ਪਾਣੀ ਦੀ ਬੋਤਲ ਨਹੀਂ ਬਿਲਕੁਲ ਵੀ ਪੀਤੀ, ਘੁੱਟ ਨਹੀਂ ਪੀਤੀ ਔਰ ਨਾ ਹੀ ਕੁਝ ਖਾਧਾ। ਸੋ ਆਓ ਹੁਣ ਚੈੱਕ ਇਨ ਕਰੀਏ ਤੇ ਫਿਰ ਚੱਲੀਏ ਅੱਗੇ। Thank you.
ਸਾਨੂੰ ਸਾਨੂੰ ਫੂਲ ਦਿਖਾਈਏ।
ਪੂਲ ਚੱਲਦੇ ਆਂ ਪੁੱਤ। ਕਬੀਰ ਹੁਣੀ ਪੂਰਾ ਇੱਕ ਵਾਰੀ ਉਧਰ ਸਾਰਾ ਐਕਸਪਲੋਰ ਕਰਿਆ। ਚੱਲਦੇ ਆਂ, ਇੱਕ ਮਿੰਟ ਆਪਾਂ ਚੈੱਕ ਇਨ ਕਰ ਲਈਏ। ਸੋ ਇਹ ਹੋਟਲ ਹੈ, ਵਾਸ਼ਰੂਮ ਵਿੱਚ ਚੱਲਦੇ ਆਂ। ਬਹੁਤ ਸੋਹਣਾ ਹੋਟਲ ਹੈ। ਹੁਣ ਆਪਾਂ ਪਹਿਲਾਂ ਚੈੱਕ ਇਨ ਕਰਦੇ ਆਂ। ਸਤਿ ਸ਼੍ਰੀ ਅਕਾਲ ਜੀ। Welcome drink ਦਿੱਤਾ, ਪਾਈਨਐਪਲ ਮੈਂ ਪਹਿਲਾਂ ਖਾ ਲਿਆ ਸੀ।
ਹਾਂ ਹਾਂ ਪਾਪਾ,
ਲਓ ਤੁਸੀਂ ਵੀ ਕੀਤੀਆਂ ਲਓ।
ਆ ਦੇਖੋ,
ਹਾਂ, ਬਹੁਤ ਸੋਹਣਾ ਬਹੁਤ। ਲਓ ਜੀ, ਇਹ ਵੀ ਦੇਖੋ ਕਬੀਰ ਕਿਵੇਂ ਕਹਿੰਦਾ।
ਸਵਿਮਿੰਗ ਪੂਲ ਵੀ ਦਿਖਾ ਦੋ।
ਸਵਿਮਿੰਗ ਪੂਲ ਵੀ ਦਿਖਾਉਣਾ ਪਹਿਲਾਂ। ਆਹ ਲਓ, ਆਪਾਂ ਰੂਮ ਦਿਖਾ ਦਈਏ ਤੁਹਾਨੂੰ। ਥੱਕੇ ਪਏ ਆ ਯਾਰ, ਥਕਾਵਟ ਬਹੁਤ ਹੋ ਗਈ। ਇਹ ਰੂਮ ਹੈ ਆਪਣਾ, ਇਹ ਵਾਸ਼ਰੂਮ, ਇਹ ਆ ਗਿਆ ਸ਼ੈਂਕ ਏਰੀਆ, ਇਹ ਆਪਣਾ ਆ ਗਿਆ ਨਹਾਉਣ ਧੋਣ ਵਾਲਾ ਪੋਟੀ ਸੁਸੂ ਵਾਲਾ ਏਰੀਆ ਔਰ ਛੋਟਾ ਜਿਹਾ ਬਾਥ ਟੱਬ ਵੀ ਹੈ ਵਿੱਚ। ਕੇਤੀਆ, ਕਿਵੇਂ ਲੱਗਿਆ ਰੂਮ? ਤੇ ਇੱਕ ਹੈਗਾ ਡਬਲ ਬੈੱਡ ਨੀਚੇ ਔਰ ਇੱਥੋਂ balcony, balcony swimming pool view.
ਓਏ ਦੇਖੋ।
ਹੂੰ ਤੇ ਕਬੀਰ ਕਹਿੰਦਾ ਉੱਪਰ ਵੀ। ਓਕੇ ਓਕੇ, ਕੋਈ ਨਹੀਂ, ਚਲੋ ਕਬੀਰ ਉੱਪਰ। ਕਬੀਰ ਹੁਣੀ ਉੱਪਰ ਰਹਿਣਗੇ, ਹਨਾ ਕਬੀਰ?
ਹਾਂਜੀ, ਛੋਟਾ ਜਿਹਾ ਰੂਮ ਆ ਸਾਡਾ।
ਇਹ ਕਬੀਰ ਦਾ ਬੈੱਡ। ਓਕੇ, ਚਲੋ ਕੇਤੀਆ। ਲਓ ਜੀ, ਇਹ ਸੀਗਾ ਆਪਣਾ Punjab ਤੋਂ ਥਾਈਲੈਂਡ ਦਾ ਟ੍ਰਿਪ। ਆਪਾਂ ਪਹੁੰਚ ਗਏ ਘਰ, ਆਪਾਂ ਪਹੁੰਚ ਗਏ ਥਾਈਲੈਂਡ। ਹੁਣ ਦੇਖਦੇ ਹਾਂ ਅਗਲਾ ਕੀ ਪਲਾਨ ਹੋਏਗਾ, ਦੱਸਾਂਗੇ ਤੁਹਾਨੂੰ ਜਲਦ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਥੱਕੇ ਪਏ ਆ ਬਹੁਤ ਜ਼ਿਆਦਾ। ਸਤਿ ਸ਼੍ਰੀ ਅਕਾਲ ਜੀ।